ਹਾਂਜੀ, ਡਿਜੀਟਲ ਪ੍ਰਿੰਟ ਦੇ ਵਿੱਚ ਇੱਕ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਇਆ ਜੀ। ਕਲਰ ਚਾਰ ਰਹਿਣਗੇ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਅਲਟੀਮੇਟ ਡਿਜੀਟਲ ਪ੍ਰਿੰਟ ਦੀ ਕੈਮਰਿਕ ਆਊ। ਬਹੁਤ ਹੀ ਸੋਹਣੀ ਕਲੈਕਸ਼ਨ ਜੀ। 1 ਮਈ ਤੋਂ 20 ਮਈ ਤੱਕ ਆਪਣੀ ਸੇਲ ਸਟਾਰਟ ਹੈ ਜੀ। ਡਿਜ਼ਾਈਨ ਚੈੱਕ ਕਰ ਲਓ, ਹਰੇਕ ਕਸਟਮਰ ਨੂੰ ਪਤਾ, ਹਰੇਕ ਸ਼ਾਪ ਵਾਲੇ ਨੂੰ ਪਤਾ ਜੀ। 950 ਰੁਪਏ ਦਾ ਰੇਟ ਸੀਗਾ ਜੀ, ਇਸ ਟਾਈਮ ਰਹਿ ਗਿਆ 550 ਰੁਪਏ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਬੁਕਿੰਗ ਕਰਾ ਲਿਓ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਦੇ ਵਿੱਚ ਹੈ। 5 ਮੀਟਰ ਸੂਟ ਹੈ ਜੀ। ਪ੍ਰਾਈਸ ਰਹੂਗਾ ਜੀ 950 ਦਾ ਸਿਰਫ ਔਰ ਸਿਰਫ 550 ਰੁਪਏ। 5 ਮੀਟਰ ਸੂਟ ਹੈ ਜੀ। ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਹੀ ਅਲਟੀਮੇਟ ਡਿਜ਼ਾਈਨਿੰਗ। 5 ਮੀਟਰ ਸੂਟ ਦਾ ਰੇਟ ਸਿਰਫ 550। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਿਓ। ਆਨਲਾਈਨ ਭੇਜਣਾ ਜੀ, ਆਨਲਾਈਨ ਹੋ ਜਾਊਗਾ ਜੀ। ਵਿਜ਼ਿਟ ਕਰਨਾ, ਵਿਜ਼ਿਟ ਕਰਿਓ। ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ ਜੀ। ਬ੍ਰਾਂਡ ਰਹੂਗਾ ਬਹੁਤ ਹੀ ਸੋਹਣਾ। ਡਿਜ਼ਾਈਨਿੰਗ ਚੈੱਕ ਕਰੋ, ਡਿਜ਼ਾਈਨਿੰਗ ਬਹੁਤ ਅਲਟੀਮੇਟ ਹੈ। ਆ ਪ੍ਰੀਮੀਅਮ ਫੈਬਰਿਕ ਰਹੂਗਾ ਜੀ, ਪ੍ਰੀਮੀਅਮ ਕਾਟਨ ਦਾ ਫੈਬਰਿਕ ਚੈੱਕ ਕਰ ਲਓ, ਬਹੁਤ ਹੀ ਅਲਟੀਮੇਟ ਕਾਟਨ ਡਿਜ਼ਾਈਨ। 950 ਰੁਪਏ ਦੀ ਰੇਂਜ ਦੇ ਵਿੱਚ ਇਸ ਟਾਈਮ ਮਾਰਕੀਟ ਦੇ ਵਿੱਚ। ਆਪਣੀ 1 ਮਈ ਤੋਂ 20 ਮਈ ਤੱਕ ਜਿਹੜੀ ਸੇਲ ਆ, ਉਹਦੇ ਵਿੱਚ ਰੇਟ ਰਹੂਗਾ ਜੀ 550 ਰੁਪਏ। ਜਲਦੀ ਤੋਂ ਜਲਦੀ ਆਨਲਾਈਨ ਆਰਡਰ ਵੀ ਬੁੱਕ ਕਰਾ ਸਕਦੇ ਹੋ ਜਾਂ ਸਟੋਰ ਤੇ ਵਿਜ਼ਿਟ ਕਰੋ। 1 ਮਈ ਤੋਂ 20 ਮਈ ਤੱਕ ਹੀ ਆਫਰ ਹੈ ਜੀ। ਰੰਗ ਚਾਰ ਨੇ, ਕਲਰ ਚੈੱਕ ਕਰ ਲਓ। ਪਹਿਲਾ ਸ਼ੇਡ ਆ ਜਿਵੇਂ ਪਿੰਕ ਜਿਹੀ ਟੋਨ ਦੇ ਵਿੱਚ ਕਲਰ ਆਊਗਾ, ਇੱਕ ਸ਼ੇਡ ਇਹ ਰਹੂਗਾ। ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। 5 ਮੀਟਰ ਸੂਟ ਓਨਲੀ 550, 550 ਰੁਪਏ। ਔਰ ਜਿਨ੍ਹਾਂ ਨੇ ਆਰਡਰ ਆਨਲਾਈਨ ਕਰਨਾ ਜੀ, ਸ਼ਿਪਿੰਗ ਰਹੂਗੀ ਐਕਸਟਰਾ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ, ਆਰਡਰ ਬੁੱਕ ਕਰਾਓ ਸਾਡੇ WhatsApp ਤੇ ਜੀ ਜਾਂ ਸਟੋਰ ਵਿਜ਼ਿਟ ਕਰੋ Alisher showroom Bhikhi. 1 ਮਈ ਤੋਂ 20 ਮਈ ਤੱਕ ਸਿਰਫ ਸੇਲ ਹੈ ਜੀ। ਬ੍ਰਾਂਡ ਰਹੂਗਾ AK tax. 950 ਵਾਲਾ ਸਿਰਫ 550 ਰੁਪਏ, 5 ਮੀਟਰ ਸੂਟ ਹੈ ਜੀ।